ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਿਲਾ ਤੀਜਾ। ਤੇਰੀਆ ਖਾਣੀ ਤੇਰੀਆ ਬਾਣੀ, ਬਿਨ ਨਾਵੈ ਸਭ ਭਰਮ ਭੁਲਾਣੀ। ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਇ ਨਾ ਪਾਵਣਿਆ। ਹਉ ਵਾਰੀ ਜਿਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਹਰ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਰਹਾਉ। ਸਤਿਗੁਰ ਸੇਵੇ ਤਾਂ ਸਭ ਕਿਛ ਪਾਏ, ਜੇਹੀ ਮਨਸਾ ਕਰ ਲਾਗੈ ਤੇਹਾ ਫਲ ਪਾਏ। ਸਤਿਗੁਰ ਦਾਤਾ ਸਭਨਾ ਬਥੂ ਕਾ, ਪੂਰੈ ਭਾਗ ਮਿਲਾਵਣਿਆ। ਏ ਮਨ ਮੈਲਾ ਇਕ ਨਾ ਧਿਆਏ, ਅੰਤਰ ਮੈਲ ਲਾਗੀ ਬਹੁ ਦੂਜੈ ਭਾਏ। ਤਟ ਤੀਰਥ ਦਿਸੰਤਰ ਭਵੈ ਹੰਕਾਰੀ, ਹੋਰ ਬਧੇਰੈ ਹਉਮੈ ਮਲ ਲਾਵਣਿਆ। ਸਤਿਗੁਰ ਸੇਵੇ ਤਾਂ ਮਲ ਜਾਏ, ਜੀਵਤ ਮਰੈ ਹਰ ਸਿਉ ਚਿਤ ਲਾਏ। ਹਰ ਨਿਰਮਲ ਸੱਚ ਮੈਲ ਨਾ ਲਾਗੇ, ਸੱਚ ਲਾਗੇ ਮੈਲ ਗਵਾਵਣਿਆ। ਬਾਝ ਗੁਰੂ ਹੈ ਅੰਧ ਗੁਵਾਰਾ, ਅਗਿਆਨੀ ਅੰਧਾ ਅੰਧ ਅੰਧਾਰਾ। ਬਿਸਟਾ ਕੇ ਕੀੜੇ ਬਿਸਟਾ ਕਮਾਵੈ, ਫਿਰ ਬਿਸਟਾ ਮਾਹੇ ਪਚਾਵਣਿਆ। ਮੁਕਤੇ ਸੇਵੈ ਮੁਕਤਾ ਹੋਵੈ, ਹਉਮੈ ਮਮਤਾ ਸ਼ਬਦੈ ਖੋਵੈ। ਅਣਦਿਨ ਹਰ ਜੀਉ ਸੱਚਾ ਸੇਵੀ, ਪੂਰੈ ਭਾਗ ਗੁਰ ਪਾਵਣਿਆ।
ਆਪੇ ਬਖਸ਼ੇ ਮੇਲ ਮਿਲਾਏ, ਪੂਰੇ ਗੁਰ ਤੇ ਨਾਮ ਨਿਧ ਪਾਏ। ਸੱਚਾ ਨਾਮ ਸਦਾ ਮਨ ਸੱਚਾ, ਸੱਚ ਸੇਵੇ ਦੁੱਖ ਗਵਾਵਣਿਆ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ। ਨਾਨਕ ਨਾਮ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ 116 ਦੇ ਉੱਪਰ ਅੰਕਿਤ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਹਨ। ਆਓ ਸਤਿਗੁਰਾਂ ਦੀ ਕਿਰਪਾ ਨਾਲ ਇਹ ਸ਼ਬਦ ਦੀ ਵਿਚਾਰ ਦੀ ਆਰੰਭਤਾ ਰਹਾਉ ਦੀਆਂ ਪੰਕਤੀਆਂ ਤੋਂ ਆਪਾਂ ਕਰਾਂਗੇ। ਹਉ ਵਾਰੀ ਜੀਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਸਭ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ ਜਿਹੜੇ ਪਰਮੇਸ਼ਰ ਦੇ ਨਾਲ ਆਪਣਾ ਚਿੱਤ ਲਾਉਂਦੇ ਹਨ। ਹਉ ਵਾਰੀ ਜੀਉ, ਪਰਮੇਸ਼ਰ ਅਕਾਲ ਪੁਰਖ ਕਿਉਂਕਿ ਸਭ ਜਗ੍ਹਾ ਰਮਿਆ ਹੋਇਆ ਹੈ, ਪਰ ਭਾਗਾਂ ਵਾਲੇ ਹੋ ਜਿਹੜੇ ਉਹਨੂੰ ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਉਹਨੂੰ ਆਪਣੇ ਮਨ ਦੇ ਵਿੱਚ ਵਸਾਉਂਦੇ ਹਨ। ਸਭ ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦਕਾ। ਮੈਂ ਉਹਨਾਂ ਤੋਂ ਸਦਕੇ ਜਾਣਾ ਜਿਹਨਾਂ ਨੇ ਚਿੱਤ ਉਹਦੇ ਨਾਲ ਜੋੜਿਆ।
ਹਉ ਵਾਰੀ ਜਿਉ ਵਾਰੀ ਹਰ ਸੇਤੀ ਚਿਤ ਲਾਵਣਿਆ, ਹਰ ਸੱਚਾ ਗੁਰ ਭਗਤੀ ਪਾਈਐ। ਉਹ ਹਰੀ ਪਰਮੇਸ਼ਰ ਵਾਹਿਗੁਰੂ ਜਿਹੜਾ ਸਦਾ ਥਿਰ ਹੈ ਗੁਰੂ ਦੀ ਭਗਤੀ ਕਰਕੇ। ਹੁਣ ਗੁਰੂ ਦੀ ਭਗਤੀ ਕੀ ਹੈ? ਜੋ ਗੁਰ ਕਹੈ ਸੋਈ ਭਲ ਮਾਨੈ। ਗੁਰੂ ਦੀ ਸੇਵਾ, ਗੁਰੂ ਦੀ ਭਗਤੀ ਇਹੀ ਹੈ ਕਿ ਜੋ ਗੁਰੂ ਕਹਿੰਦਾ ਹੈ ਅਸੀਂ ਉਹਨੂੰ ਮੰਨ ਲਈਏ ਤੇ ਉਹਦੀ ਭਗਤੀ ਹੈ। ਤੇ ਸਤਿਗੁਰੂ ਕਹਿੰਦੇ ਹਰ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਉਹ ਆਤਮਿਕ ਅਡੋਲਤਾ ਜੀਵਨ ਦੇ ਵਿੱਚ ਆ ਜਾਂਦੀ ਹੈ ਜਦੋਂ ਅਸੀਂ ਉਹਨੂੰ ਮਨ ਦੇ ਵਿੱਚ ਵਸਾਉਂਦੇ ਹਾਂ। ਸਭ ਕਿਰਪਾ ਕਰ ਰਹੇ ਹਨ ਪਹਿਲੀਆਂ ਪੰਕਤੀਆਂ ਦੇ ਵਿੱਚ, ਤੇਰੀਆਂ ਖਾਣੀ ਤੇਰੀਆਂ ਬਾਣੀ। ਚਾਰ ਖਾਣੀਆਂ ਮੰਨੀਆਂ ਗਈਆਂ ਹਨ ਜਿਹਦੇ ਨਾਲ 84 ਲੱਖ ਜੂਨੀਆਂ ਪੈਦਾ ਹੋ ਰਹੀਆਂ ਹਨ। ਪਰ ਸਤਿਗੁਰੂ ਇਹ ਵੀ ਭੁਲੇਖਾ ਕੱਢਦੇ ਆ, ਕਹਿੰਦੇ ਫਿਰ ਤਾਂ ਅਸੀਂ ਉਹਦਾ ਅੰਤ ਪਾ ਲਿਆ ਵੀ ਚਾਰ ਖਾਣੀਆਂ ਹਨ। ਕਹਿੰਦੇ ਬਹੁਤ ਹਨ, ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ। ਇੱਥੇ ਸ਼ਬਦ ਦੀ ਜੋ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰ ਰਹੇ ਆ, ਸਭ ਕਹਿੰਦੇ ਤੇਰੀਆਂ ਖਾਣੀ ਅੰਡਜ ਜੇਰਜ ਉਤਭੁਜ ਸੇ ਤਜ। ਇੱਥੇ ਬਾਣੀ ਦਾ ਅਰਥ ਹੈ ਬਨਾਵਟ, ਬਿਉਂਤ। ਹੇ ਸਤਿਗੁਰੂ, ਤੇਰੀ ਸੰਸਾਰ ਦੀ ਬਣਾਉਣ ਵਾਲੀ ਜਿਹੜੀ ਬਣਾਉਤ ਹੈ ਉਹ ਵੀ ਕਮਾਲ ਦੀ ਹੈ। ਤੇਰੀਆਂ ਖਾਣੀ ਤੇਰੀਆਂ ਬਾਣੀ। ਹਾਂ, ਜੇ ਪਰਮੇਸ਼ਰ ਦੇ ਨਾਮ ਦੇ ਵਿੱਚ ਨਹੀਂ ਹੈ, ਕੋਈ ਵੀ ਜੀਵ ਜੰਤੂ ਪੈਦਾ ਕੀਤਾ ਹੈ, ਸਤਿਗੁਰੂ ਕਹਿੰਦੇ ਉਹਦੇ ਨਾਮ ਤੋਂ ਬਿਨਾਂ ਕੀ ਹੈ? ਬਿਨ ਨਾਵੈ ਸਭ ਭਰਮ ਭੁਲਾਣੀ। ਭਰਮ ਦੇ ਵਿੱਚ, ਭਟਕਣਾ ਦੇ ਵਿੱਚ ਜੀਵਨ ਬਤੀਤ ਹੁੰਦਾ ਹੈ। ਗੁਰ ਸੇਵਾ ਤੇ ਹਰ ਨਾਮ ਪਾਇਆ। ਗੁਰੂ ਦੀ ਸੇਵਾ ਕਰਕੇ ਹਰੀ ਦਾ ਨਾਮ ਪ੍ਰਾਪਤ ਹੋਇਆ। ਨਾਲੇ ਵੀ ਸਪਸ਼ਟ ਕਰਦੇ ਆ, ਇਹ ਸਿੱਖੀ ਦਾ ਸਿਧਾਂਤ ਹੈ, ਬਿਨ ਸਤਿਗੁਰ ਕੋਏ ਨਾ ਪਾਵਣਿਆ। ਸਤਿਗੁਰੂ ਤੋਂ ਬਿਨਾਂ ਕੋਈ ਵੀ ਨਹੀਂ ਪ੍ਰਾਪਤ ਕਰ ਸਕਦਾ। ਬਿਨ ਸਤਿਗੁਰ ਕਿਨੇ ਨਾ ਪਾਇਓ, ਬਿਨ ਸਤਿਗੁਰ ਕਿਨੇ ਨਾ ਪਾਇਆ। ਸਤਿਗੁਰ ਨਾਲ ਕਿਉਂ ਜੁੜਨਾ ਹੈ? ਕਿਉਂਕਿ ਸਤਿਗੁਰ ਵਿੱਚ ਆਪ ਰਖਿਓਣ ਕਰ ਪ੍ਰਗਟ ਆਕ ਸੁਣਾਇਆ। ਸਤਿਗੁਰ ਮਿਲੈ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਉੱਤਮ ਇਹ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ, ਜਗ ਜੀਵਨ ਦਾਤਾ। ਸਭ ਕਹਿੰਦੇ ਗੁਰ ਸੇਵਾ ਤੇ ਹਰ ਨਾਮ ਪਾਇਆ, ਬਿਨ ਸਤਿਗੁਰ ਕੋਏ ਨਾ ਪਾਵਣਿਆ। ਹਉ ਵਾਰੀ ਜਿਉ ਵਾਰੀ, ਹਰ ਸੇਤੀ ਚਿਤ ਲਾਵਣਿਆ। ਹਰ ਸੱਚਾ ਗੁਰ ਭਗਤੀ ਪਾਈਐ, ਸਹਜੇ ਮਨ ਵਸਾਵਣਿਆ। ਰਹਾਉ। ਸਤਿਗੁਰ ਸੇਵੇ ਤਾਂ ਸਭ ਕਿਛ ਪਾਏ। ਜਦੋਂ ਅਸੀਂ ਸਤਿਗੁਰੂ ਦੀ ਆਰਾਧਨਾ ਕਰਦੇ ਹਾਂ, ਜੋ ਜੀਵਨ ਦੇ ਵਿੱਚ ਸਾਨੂੰ ਚਾਹੀਦਾ ਉਹ ਸਭ ਕੁਝ ਮਿਲਦਾ ਹੈ। ਵੱਖਰੀ ਗੱਲ ਹੈ ਕਿ ਸਾਡਾ ਜਿਹੜਾ ਜੀਵਨ ਹੈ ਨਾ, ਦੁਨਿਆਵੀ ਵਸਤੂਆਂ ਦੇ ਵਿੱਚ ਹੀ ਲੀਨ ਰਹਿੰਦਾ ਹੈ। ਪਰ ਸਤਿਗੁਰੂ ਕਹਿੰਦੇ ਇਹ ਵੀ ਤਾਂ ਸਤਿਗੁਰੂ ਪਰਮੇਸ਼ਰ ਨੇ ਰਹਿਮਤ ਕਰਨੀ ਹੈ ਨਾ। ਸਤਿਗੁਰ ਸੇਵੇ ਤਾਂ ਸਭ ਕਿਛ ਪਾਏ, ਜੇਹੀ ਮਨਸਾ ਕਰ ਲਾਗੇ। ਜਿੱਦਾਂ ਦੀ ਮਨਸਾ ਕਰਕੇ ਅਸੀਂ ਭਗਤੀ ਵਿੱਚ ਲੱਗਦੇ ਹਾਂ, ਤੇਹਾ ਫਲ ਪਾਏ। ਸਤਿਗੁਰ ਦਾਤਾ ਸਭਨਾ ਬਥੂ ਕਾ। ਸਾਰੀਆਂ ਵਸਤੂਆਂ ਦਾ ਮਾਲਕ ਪਰਮੇਸ਼ਰ ਹੈ, ਉਹਦੇ ਘਰ ਵਿੱਚ ਸਭ ਕੁਝ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ। ਸਤਿਗੁਰ ਦਾਤਾ ਸਭਨਾ ਬਥੂ ਕਾ, ਪੂਰੇ ਭਾਗ ਮਿਲਾਵਣਿਆ। ਪੂਰੇ ਭਾਗ ਭਾਵ ਉਹਦੀ ਬਖਸ਼ਿਸ਼ ਦੇ ਨਾਲ ਉਹਦਾ ਮਿਲਾਪ ਹੁੰਦਾ ਹੈ। ਹੁਣ ਚਿੱਤ ਕਿਉਂ ਨਹੀਂ ਜੁੜਦਾ? ਸਤਿਗੁਰੂ ਕਹਿੰਦੇ ਇਹ ਕਾਰਨ ਹੈ। ਇਹ ਮਨ ਮੈਲਾ ਇਕ ਨਾ ਧਿਆਏ, ਇਹਦੇ ਅੰਦਰ ਮੈਲ ਹੈ, ਮਨ ਵਿਕਾਰਾਂ ਨਾਲ ਭਰੇ। ਇਹ ਮਨ ਮੈਲਾ ਇੱਕ ਨਾ ਧਿਆਏ। ਜਿਸ ਤਰ੍ਹਾਂ ਗੁਰੂ ਅਮਰਦਾਸ ਜੀ ਦਾ ਸ਼ਬਦ ਹੈ, ਸਤਿਗੁਰੂ ਆਪਣਾ ਨਿੱਜੀ ਤਜਰਬਾ ਵੀ ਦੱਸਦੇ ਆ। ਜੇ ਆਪਾਂ ਪੁੱਛੀਏ ਨਾ ਸਤਿਗੁਰੂ ਜੀ ਮਨ ਕਿੱਦਾਂ ਪਵਿੱਤਰ ਹੁੰਦਾ ਹੈ, ਸਾਹਿਬ ਕਹਿੰਦੇ ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿੱਤ ਲਾਏ। ਤੇ ਜਦੋਂ ਮਨ ਮੈਲਾ ਹੈ ਨਾ, ਤੇ ਕਦੇ ਵੀ ਟਿਕਾਊ ਨਹੀਂ ਆਏਗਾ, ਭਟਕੇਗਾ। ਮਨ ਮੈਲੇ ਸਭ ਕਿਛ ਮੈਲਾ, ਤਨ ਧੋਤੇ ਮਨ ਅੱਛਾ ਨਾ ਹੋਏ। ਸਰੀਰ ਧੋਣ ਦੇ ਨਾਲ ਮਨ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਮਨ ਮੈਲਾ ਤੇ ਮੈਲ ਹੈ, ਇੱਕ ਨਾ ਧਿਆਏ ਭਟਕਦਾ ਹੈ ਵੀ ਕਿਤੋਂ ਪ੍ਰਾਪਤੀ ਹੋ ਜਾਏ। ਪਰ ਗੁਰੂ ਸਾਹਿਬ ਕਹਿੰਦੇ ਰੱਬ ਨਹੀਂ ਮਿਲੇਗਾ, ਧੋਖਾ ਮਿਲੇਗਾ ਜੀਵਨ ਦੇ ਵਿੱਚ। ਆ ਦੇਖੋ ਨਾ ਕਿੰਨੇ ਗੁਰੂ ਬਣ ਕੇ ਬੈਠੇ, ਕਿੰਨੇ ਰੱਬ ਬਣ ਕੇ ਬੈਠੇ, ਤੇ ਉਹ ਜਿਹੜੇ ਜਾਂਦੇ ਉਹਨਾਂ ਨੂੰ ਵੀ ਧੋਖਾ ਹੈ। ਜਿਸ ਤਰ੍ਹਾਂ ਉਹ ਲਿਖਿਆ ਹੋਵੇ ਨਾ ਬਾਹਰ ਕਲਾਥ ਹਾਊਸ ਤੇ ਅੰਦਰ ਕੱਪੜਾ ਹੀ ਨਾ ਹੋਵੇ, ਧੋਖਾ ਹੀ ਹੈ ਨਾ ਜਿਹੜਾ ਬੰਦਾ ਗਿਆ। ਬਾਹਰ ਲਿਖਿਆ ਹੋਵੇ ਜਨਰਲ ਸਟੋਰ, ਕਰਿਆਨਾ ਸਟੋਰ, ਅੰਦਰ ਰਾਸ਼ਨ ਹੀ ਨਾ ਹੋਵੇ, ਸੌਦਾ ਹੀ ਨਾ ਹੋਵੇ। ਇੱਦਾਂ ਹੀ ਹਨ ਫੋਕੇ ਲੋਕ ਹਨ, ਆਸ਼ਰਮ ਬਣਾ ਕੇ, ਬਣਾ ਕੇ ਵੱਡੇ ਵੱਡੇ ਆਸ਼ਰਮ ਜਿਹੜੇ ਲੋਕਾਂ ਦਾ ਜੀਵਨ ਬਦਲਦੇ ਆ, ਪਰ ਇਹ ਨਹੀਂ ਦੱਸਦੇ ਵੀ ਤੁਸੀਂ ਮਰ ਵੀ ਜਾਣਾ ਸਾਡੇ ਕੋਲ ਆ ਕੇ। ਗੁਰੂ ਮਹਾਰਾਜ ਕਹਿੰਦੇ ਮਨ ਮੈਲਾ ਹੈ, ਇਹ ਮਨ ਮੈਲਾ ਇੱਕ ਨਾ ਧਿਆਏ। ਇੱਕ ਨੂੰ ਛੱਡ ਦਿੱਤਾ, ਦੁਬਿਧਾ ਦੇ ਵਿੱਚ ਪੈ ਗਿਆ। ਫਿਰ ਅੱਗੇ ਸਪਸ਼ਟ ਕਰਦੇ ਆ, ਅੰਤਰ ਮੈਲ ਲਾਗੀ, ਅੰਦਰ ਮੈਲ ਲੱਗੀ ਹੋਈ ਹੈ। ਕਿਉਂ ਲੱਗੀ ਹੈ? ਕਹਿੰਦੇ ਬਹੁਤ ਦੂਜਾ ਭਾਏ, ਦੂਜੇ ਨਾਲ ਪਿਆਰ ਪਾਇਆ ਹੋਇਆ। ਦੂਜੇ ਵਿੱਚ ਕੁਝ ਵੀ ਆ ਸਕਦਾ ਹੈ, ਮਾਇਆ ਵੀ ਹੈ, ਦੁਨਿਆਵੀ ਪਦਾਰਥ ਵੀ ਹੈ, ਧੀਆਂ ਪੁੱਤਰ ਜੋ ਵੀ ਆਪਾਂ ਲਾ ਲਈਏ, ਜਿਹੜਾ ਰੱਬ ਨੂੰ ਛੱਡ ਕੇ ਆ ਦੂਜਾ ਹੀ ਹੈ। ਅੰਤਰ ਮੈਲ ਲਾਗੀ ਬਹੁ ਦੂਜੈ ਭਾਏ, ਤਟ ਤੀਰਥ ਦਸੰਤਰ ਭਵੈ ਹੰਕਾਰੀ। ਤੀਰਥਾਂ ਤੇ ਤੱਟਾਂ ਤੇ ਚਲਾ ਗਿਆ, ਦੇਸ਼ ਦਸੰਤਰਾਂ ਵਿੱਚ ਘੁੰਮਦਾ ਹੈ, ਪਰ ਇਕੱਠਾ ਕੀ ਕੀਤਾ? ਹੰਕਾਰ।
ਮੈਂ ਇੰਨੇ ਸਾਲ ਹੋ ਗਏ ਇੰਨੇ ਤੀਰਥਾਂ ਤੇ ਚਲਾ ਗਿਆ, ਮੈਂ ਆਹ ਕੁਛ ਕੀਤਾ। ਸਾਹਿਬ ਕਹਿੰਦੇ ਨਾ, ਬਹੁਤ ਤੀਰਥ ਭਵਿਆ ਤੇਤੋ ਲਵਿਆ। ਤੇਤੋ ਤੇਤੋ ਕਰਦਾ ਮਤਲਬ ਲੋਕਾਂ ਨੂੰ ਦੱਸਦਾ ਵੀ ਇੰਨੀ ਵਾਰੀ ਮੈਂ ਇੱਥੇ ਚਲਾ ਗਿਆ, ਇੰਨੀ ਜਗ੍ਹਾ ਇੰਨੀ ਜਗ੍ਹਾ ਚਲਾ, ਪ੍ਰਾਪਤ ਕੀ ਕੀਤਾ? ਕੁਛ ਵੀ ਨਹੀਂ ਮਿਲਿਆ। ਤਟ ਤੀਰਥ ਦਸੰਤਰ ਭਵੈ ਹੰਕਾਰੀ, ਅੰਦਰ ਹੰਕਾਰ ਹੀ ਪੈਦਾ ਹੋ ਗਿਆ। ਬਹੁਤ ਤੀਰਥ ਭਵਿਆ ਤੇਤੋ ਲਵਿਆ, ਬਹੁ ਭੇ ਕੀਆ ਦੇਹੀ ਦੁਖ ਦੀਆ, ਸਹੁ ਜੀਆ ਆਪਣਾ ਕੀਆ। ਤਟ ਤੀਰਥ ਦਸੰਤਰ ਭਵੈ ਹੰਕਾਰੀ, ਹੋਰ ਵਧੇਰੈ ਹਉਮੈ ਮਲ ਲਾਵਣਿਆ। ਹੋਰ ਵਧੇਰੀ ਹਉਮੈ ਦੀ ਮੈਲ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰ ਲਈ। ਸਤਿਗੁਰ ਸੇਵੇ ਤਾਂ ਮਲ ਜਾਏ। ਇਹ ਅੰਦਰਲੀ ਜਿਹੜੀ ਮੈਲ ਹੈ ਨਾ, ਉਹਦੀ ਭਗਤੀ ਕਰਕੇ, ਉਹਦਾ ਨਾਮ ਸਿਮਰਨ ਕਰਕੇ ਉਤਰਦੀ ਹੈ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਬਹੁਤ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਬਾਣੀ ਪੜ੍ਹਦੇ, ਸਹਿਜ ਪਾਠ ਕਰਦੇ। ਸਹਿਜ ਦਾ ਮਤਲਬ ਕੀ ਹੈ? ਕਿ ਸਹਿਜ ਦੇ ਨਾਲ ਹਰ ਕਾ ਬਿਲੋਵਣਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। ਪਰ ਸਾਡੀ ਕੀ ਹਾਲਤ ਹੁੰਦੀ ਹੈ ਵੀ ਅੱਜ 10 ਅੰਕ ਹੋ ਗਏ, ਅੱਜ 30 ਹੋ ਗਏ, ਅੱਜ 50 ਕਰਨੇ ਆ, ਮਤਲਬ 1430 ਅੰਕ ਕਰਨੇ, ਗਿਣਤੀ ਦੇ ਵਿੱਚ ਲੱਗ। ਪਰ ਓਨਾ ਕੁ ਤੱਕਰ ਜਿੰਨੇ ਤੱਕਰ ਬਾਣੀ ਦਾ ਅਸਰ ਤਾਂ ਹੋਏਗਾ ਜਿੱਦਣ ਇਹ ਸਮਝ ਨਹੀਂ ਲੱਗ ਰਹੀ ਵੀ ਇਹ ਸ਼ਬਦ ਵਿੱਚ ਗੁਰੂ ਸਾਹਿਬ ਕੀ ਕਹਿ ਰਹੇ ਆ। ਜੀ ਸਮਝ ਲੱਗ ਗਈ ਫਿਰ ਆਪਾਂ ਅੱਗੇ ਚੱਲੀਏ, ਭਾਵੇਂ ਇੱਕ ਸ਼ਬਦ ਰੋਜ਼ ਪੜ੍ਹ ਲਓ ਤੇ ਉਹਦੇ ਨਾਲ ਜੀਵਨ ਵਿੱਚ ਸਮਝ ਆਏਗੀ। ਤੇ ਸਹਿਜ ਦਾ ਮਤਲਬ ਇਹ ਹੁੰਦਾ ਨਾ, ਸਹਿਜ ਦੇ ਨਾਲ ਕਰਨਾ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜਦੋਂ ਉਹਦੀ ਆਰਾਧਨਾ ਕਰੇਗਾ, ਹੁਣ ਮੈਲ ਕਿੱਦਾਂ ਜਾਏਗੀ? ਜਿੱਦਾਂ ਉਹਦੇ ਗੁਣਾਂ ਨੂੰ ਜੀਵਨ ਵਿੱਚ ਧਾਰਨ ਕਰੇਗਾ। ਨਹੀਂ ਤਾਂ ਫਿਰ ਲੋਕਾਂ ਨੂੰ ਕਹਾਂਗੇ ਮੈਂ ਤਾਂ ਓਨੇ ਤੱਕਰ ਚਾਹ ਨਹੀਂ ਪੀਂਦਾ ਜਿੰਨੇ ਤੱਕਰ ਮੈਂ ਪਾਠ ਨਹੀਂ ਕਰਦਾ। ਫਿਰ ਲੋਕਾਂ ਨੂੰ ਦੱਸੇਗਾ ਮੈਂ ਤਾਂ ਇੰਨੇ ਸਹਿਜ ਪਾਠ ਕਰ ਲਏ, ਮੈਂ ਤਾਂ ਇੰਨੀਆਂ ਮਾਲਾ ਜਪ ਲਈਆਂ, ਮੈਂ ਤਾਂ ਇੰਨੇ ਮੰਤਰ ਕਰ ਲਏ, ਪਰ ਇੱਕ ਵੀ ਸ਼ਬਦ ਨਹੀਂ ਆਇਆ ਜੀਵਨ ਦੇ ਵਿੱਚ। ਮੈਲ ਵੱਧ ਗਈ। ਸਤਿਗੁਰ ਸੇਵੇ ਤਾਂ ਮਲ ਜਾਏ, ਜੀਵਤ ਮਰੇ, ਮਤਲਬ ਆਪਣੇ ਭਾਵ ਨੂੰ ਖਤਮ ਕਰ ਲਿਆ ਕਿ ਮੈਂ ਕੁਛ ਹਾਂ, ਸਤਿਗੁਰੂ ਤੂੰ ਕਰਾ ਰਿਹਾ, ਤੇਰੀ ਕਿਰਪਾ ਹੈ, ਤੇਰੀ ਬਖਸ਼ਿਸ਼ ਹੈ। ਸਤਿਗੁਰ ਸੇਵੇ ਤਾਂ ਮਲ ਜਾਏ, ਜੀਵਤ ਮਰੇ, ਹਰ ਸਿਉ ਚਿਤ ਲਾਏ।
ਆਪਣੇ ਆਪ ਨੂੰ ਖਤਮ ਕਰ ਲਿਆ, ਮੈਂ ਕੁਛ ਨਹੀਂ ਕਰ ਰਿਹਾ, ਤੂੰ ਕਰਾ ਰਿਹਾ। ਜੀਵਤ ਮਰੇ ਹਰ ਸਿਉ ਚਿਤ ਲਾਏ, ਹਰ ਨਿਰਮਲ ਸੱਚ ਮੈਲ ਨਾ ਲਾਗੇ। ਉਹ ਪ੍ਰਮਾਤਮਾ ਪਵਿੱਤਰ ਹੈ, ਨਿਰਮਲ ਹੈ, ਉਹਨੂੰ ਮੈਲ ਨਹੀਂ ਲੱਗਦੀ। ਸੱਚ ਮੈਲ ਨਾ ਲਾਗੇ, ਸੱਚ ਲਾਗੇ। ਜਦੋਂ ਅਸੀਂ ਉਹਦੇ ਸੱਚ ਨਾਲ ਜੁੜਦੇ ਹਾਂ, ਮੈਲ ਗਵਾਵਣਿਆ, ਫਿਰ ਸਾਡੀ ਮੈਲ ਵੀ ਦੂਰ ਹੋ ਜਾਂਦੀ। ਪਰ ਕਿੱਦਾਂ ਹੋਏਗੀ? ਸਤਿਗੁਰੂ ਕਹਿੰਦੇ ਬਾਝ ਗੁਰੂ ਹੈ ਅੰਧ ਗਵਾਰਾ। ਗੁਰੂ ਤੋਂ ਬਿਨਾਂ ਤਾਂ ਘੁੱਪ ਹਨੇਰਾ ਹੈ। ਬਾਝ ਗੁਰੂ ਹੈ ਅੰਧ ਗਵਾਰਾ, ਅਗਿਆਨੀ ਅੰਧਾ ਅੰਧ ਅੰਧਾਰਾ। ਅਗਿਆਨਤਾ ਦੇ ਵਿੱਚ ਹੈ, ਅੰਧਕਾਰ ਦੇ ਵਿੱਚ ਹੈ। ਹਾਲਤ ਕੀ ਹੈ? ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵੇ, ਫਿਰ ਬਿਸ਼ਟਾ ਮਾਹੇ ਪਚਾਵਣਿਆ। ਜਿੱਦਾਂ ਉਹ ਗੰਦਗੀ ਦੇ ਕੀੜੇ ਹੁੰਦੇ ਨਾ, ਉਹ ਗੰਦਗੀ ਦੇ ਵਿੱਚ ਹੀ ਰਹਿੰਦੇ। ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵੇ, ਫਿਰ ਬਿਸ਼ਟਾ ਮਾਹੇ ਪਚਾਵਣ। ਤੇ ਉਹਦੇ ਵਿੱਚ ਪਚ ਜਾਂਦੇ, ਭਾਵ ਉਹਦੇ ਵਿੱਚ ਹੀ ਖਤਮ ਹੋ ਜਾਂਦੇ। ਹੁਣ ਦੇਖੋ ਨਾ, ਬੰਦਾ ਪਾਠ ਕਰ ਰਿਹਾ, ਬਾਣੀ ਪੜ੍ਹ ਰਿਹਾ, ਪਰ ਸੁਭਾਅ ਨਹੀਂ ਬਦਲਿਆ। ਬਿਸ਼ਟਾ ਕੇ ਕੀੜੇ ਬਿਸ਼ਟਾ ਕਮਾਵੇ, ਫਿਰ ਬਿਸ਼ਟਾ ਮਾਹੇ ਪਚਾਵਣਿਆ, ਮੁਕਤੇ ਸੇਵੇ ਮੁਕਤਾ ਹੋਵੇ। ਹੁਣ ਜਿਹੜੇ ਆਪੇ ਮੁਕਤ ਨਹੀਂ ਹੋਏ, ਉਹ ਸਾਨੂੰ ਕਿੱਥੋਂ ਮੁਕਤ ਕਰ ਦੇਣਗੇ? ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆ ਰਹੇ ਸੀ ਤੇ ਅੱਜ ਕੀ ਦੇਖਿਆ, ਗੁਰੂ ਕੇ ਸਿੱਖ ਨਾਲ ਹਨ, ਐਡਾ ਮੋਟਾ ਸੱਪ, ਲੰਬਾ ਵੀ ਬਹੁਤ ਸੀ ਤੇ ਮੋਟਾ ਵੀ ਬਹੁਤ ਸੀ। ਬੜੇ ਸਿੱਖ ਹੈਰਾਨ ਹੋਏ ਤੇ ਗੁਰੂ ਮਹਾਰਾਜ ਜੀ ਨੂੰ ਇਸ਼ਾਰਾ ਕੀਤਾ, ਸਤਿਗੁਰੂ ਜੀ ਸੱਪ, ਔਰ ਐਡਾ ਮੋਟਾ ਸੱਪ। ਸਤਿਗੁਰੂ ਕਹਿੰਦੇ ਸੱਪ ਨਹੀਂ ਹੈ, ਇਹ ਆਪਣੇ ਸਮੇਂ ਦਾ ਇੱਕ ਗੁਰੂ ਹੈ। ਹੈ ਸਤਿਗੁਰੂ ਜੀ? ਸਾਹਿਬ ਜੀ ਘੋੜੇ ਤੋਂ ਉਤਰੇ, ਉਹਨੂੰ ਆਪਣਾ ਪਵਿੱਤਰ ਚਰਨ ਲਾਇਆ ਤੇ ਉਹ ਫਟ ਗਿਆ ਪੂਰਾ। ਉਹਦੇ ਵਿੱਚ ਹਜ਼ਾਰਾਂ ਹੀ ਕੀੜੇ ਸਨ, ਹਜ਼ਾਰਾਂ ਹੀ ਕੀੜੇ ਸਨ। ਤੇ ਗੁਰੂ ਸਾਹਿਬ ਇਹ ਕੀ ਕਹਿਣ ਲੱਗੇ, ਗੁਰੂ ਸੀ, ਨਾ ਆਪ ਮੁਕਤ ਹੋਇਆ ਤੇ ਨਾ ਆਪਣੇ ਚੇਲਿਆਂ ਨੂੰ ਮੁਕਤ ਕਰ ਸਕੇ। ਇਹ ਜੀਂਦਾ ਸੀ ਤੇ ਚੇਲਿਆਂ ਨੂੰ ਖਾਂਦਾ ਸੀ, ਹੁਣ ਚੇਲੇ ਇਹਨੂੰ ਖਾ ਰਹੇ ਆ। ਤੇ ਆਪਣਾ ਇਹ ਮੋਗੇ ਜ਼ਿਲ੍ਹੇ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਬਣਿਆ। ਤੇ ਕਹਿਣ ਦਾ ਭਾਵ ਹੈ ਕਿ ਸਤਿਗੁਰੂ ਕਹਿੰਦੇ ਉਹਦੀ ਸੇਵਾ ਕਰੋ ਜਿਹੜਾ ਮੁਕਤ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਪੜ੍ਹਦੇ ਨਾ ਆਪਾਂ ਸ਼ਬਦ, ਐਸੇ ਗੁਰ ਕੋ ਬਲ ਬਲ ਜਾਈਏ, ਆਪ ਮੁਕਤ ਮੋਹਿ ਤਾਰੇ। ਉਹਦੇ ਕੋਲ ਆਓ, ਕਹਿੰਦੇ ਜਿਹੜਾ ਆਪ ਮੁਕਤ ਹੈ। ਮੁਕਤੇ ਸੇਵੇ ਮੁਕਤਾ ਹੋਵੇ, ਹਉਮੈ ਮਮਤਾ ਮਮਤਾ ਅਪਣੱਤ ਜਿਹੜੀ ਹੈ, ਇਹ ਸ਼ੈ ਮੇਰੀ ਹੈ, ਮੈਂ ਹਾਂ, ਮੇਰਾ ਹੈ, ਇਹ ਸਭ ਖਤਮ ਹੋ ਜਾਏਗੀ ਕਿ ਸਤਿਗੁਰੂ ਤੇਰਾ ਸਭ ਕੁਝ। ਕਦੋਂ? ਕਹਿੰਦੇ ਸ਼ਬਦੇ ਖੋਵੈ, ਜਦੋਂ ਸ਼ਬਦ ਨਾਲ ਜੁੜੇਗਾ। ਸ਼ਬਦ ਨਾਲ ਜੁੜਨ ਦਾ ਭਾਵ ਸ਼ਬਦ ਦੀ ਵਿਚਾਰ ਨੂੰ ਆਪਣੇ ਜੀਵਨ ਦੇ ਵਿੱਚ ਕਮਾਏਗਾ। ਹਉਮੈ ਮਮਤਾ ਸ਼ਬਦੇ ਖੋਵੈ, ਅਣਦਿਨ ਹਰ ਜੀਉ ਸੱਚਾ ਸੇਵੀ ਹਰ ਵੇਲੇ। ਉਹ ਸੱਚੇ ਦੀ ਆਰਾਧਨਾ ਕਰ, ਪੂਰੇ ਭਾਗ ਗੁਰ ਪਾਵਣਿਆ, ਪੂਰੇ ਭਾਗਾਂ ਦੇ ਨਾਲ ਹੀ ਗੁਰੂ ਦੀ ਪ੍ਰਾਪਤੀ। ਆਪੇ ਬਖਸ਼ੇ ਮੇਲ ਮਿਲਾਏ, ਉਹ ਆਪ ਹੀ ਬਖਸ਼ ਕਰਕੇ ਆਪਣੇ ਨਾਲ ਮਿਲਾਉਂਦਾ ਹੈ। ਪੂਰੇ ਗੁਰ ਤੇ ਨਾਮ ਨਿਧ ਪਾਏ, ਪੂਰੇ ਗੁਰੂ ਤੋਂ ਇਹ ਨਾਮ ਦਾ ਖਜ਼ਾਨਾ ਮਿਲਦਾ ਹੈ। ਸੱਚਾ ਨਾਮ ਸਦਾ ਮਨ ਸੱਚਾ, ਸੱਚੇ ਨਾਮ ਦੇ ਵਿੱਚ ਜੁੜਾਂਗੇ। ਸੱਚਾ ਨਾਮ ਸਦਾ ਮਨ ਸੱਚਾ, ਸੱਚ ਸੇਵੇ ਦੁੱਖ ਗਵਾਵਣਿਆ। ਜਦੋਂ ਸੱਚੇ ਦੀ ਆਰਾਧਨਾ ਕਰਾਂਗੇ ਸਾਡੇ ਦੁੱਖ ਵੀ ਖਤਮ ਹੋ ਜਾਣਗੇ। ਸਦਾ ਹਜੂਰ ਦੂਰ ਨਾ ਜਾਣੋ, ਉਹ ਤਾਂ ਬਹੁਤ ਨੇੜੇ ਆ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਪੜ੍ਹਨ ਵਾਸਤੇ ਨਹੀਂ ਹੈ ਕਿ ਉਹਨੂੰ ਮਹਿਸੂਸ ਕਰੀਏ ਕਿ ਉਹ ਮੇਰੇ ਨਾਲ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛ। ਚੋਰੀ ਕਰਦਾ ਹੈ, ਗਲਤ ਕੰਮ ਕਰਦਾ, ਕਿ ਰੱਬ ਕਿਤੇ ਗੁਰਦੁਆਰੇ ਬੈਠਾ, ਕਿਤੇ ਸੱਤਵੇਂ ਅਸਮਾਨ ਤੇ ਬੈਠਾ। ਸਭ ਕਹਿੰਦੇ ਨਹੀਂ, ਸਦਾ ਹਜੂਰ ਦੂਰ ਨਾ ਜਾਣੋ, ਇਹ ਮਨ ਮਤ ਜਾਣੇ ਹਰ ਦੂਰ ਹੈ। ਇਹ ਮਨਾ ਕਿਤੇ ਮਤਾ ਜਾਣ ਲਈ ਰੱਬ ਦੂਰ ਬੈਠਾ ਹੈ। ਇਹ ਮਨ ਮਤ ਜਾਣੇ ਹਰ ਦੂਰ ਹੈ, ਸਦਾ ਦੇਖ ਹਦੂਰ ਸਦ ਸੁਣਦਾ ਸਦ ਵੇਖਦਾ ਸ਼ਬਦ ਰਿਹਾ ਭਰਪੂਰ। ਹੁਣ ਇਹ ਸਵਾਲ ਹੁੰਦਾ ਨਾ ਵੀ ਕਿੱਦਾਂ ਦੇਖੀਏ ਉਹਨੂੰ, ਸਤਿਗੁਰੂ ਸਪਸ਼ਟ ਕਰਦੇ ਆ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ। ਅੰਤਰ ਦੇ ਇੱਥੇ ਰਾਰੇ ਨੂੰ ਸਿਹਾਰੀ ਹੈ, ਅੰਦਰ ਪਹਿਚਾਨਣ ਦਾ ਯਤਨ ਕਰੋ। ਕਿਹਦੇ ਨਾਲ? ਗੁਰੂ ਦੇ ਸ਼ਬਦ ਦੇ ਨਾਲ, ਗੁਰੂ ਦੀ ਸ਼ਬਦ ਦੀ ਵਿਚਾਰ ਦੇ ਨਾਲ। ਸਦਾ ਹਜੂਰ ਦੂਰ ਨਾ ਜਾਣੋ, ਗੁਰ ਸ਼ਬਦੀ ਹਰ ਅੰਤਰ ਪਛਾਣੋ, ਨਾਨਕ ਨਾਮ ਮਿਲੈ ਵਡਿਆਈ। ਨਾਮ ਦੇ ਨਾਲ ਹੀ ਸੋਭਾ ਮਿਲਦੀ ਹੈ, ਪਰ ਕਿੱਦਾਂ ਨਾਮ ਮਿਲਦਾ? ਪੂਰੇ ਗੁਰ ਤੇ ਪਾਵਣਿਆ, ਪੂਰੇ ਗੁਰੂ ਤੋਂ ਨਾਮ ਦੀ ਪ੍ਰਾਪਤੀ ਹੁੰਦੀ ਆ। ਸਤਿਗੁਰੂ ਕਹਿੰਦੇ ਭਾਗਾਂ ਵਾਲੇ ਹੋ ਜਿਹੜੇ ਸੱਚੇ ਨਾਲ ਚਿੱਤ ਜੋੜਦੇ ਆ। ਹਉ ਵਾਰੀ ਜਿਉ ਵਾਰੀ ਹਰ ਸੇਤੀ ਚਿੱਤ ਲਾਵਣਿਆ, ਹਰ ਸੱਚਾ ਗੁਰ ਭਗਤੀ ਪਾਈਏ, ਸਹਿਜੇ ਮਨ ਵਸਾਵਣਿਆ। ਰਹਾਉ। ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਗੁਰ ਸੰਗਤ ਜੀ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।